ਆਪਣੇ ਟੁੱਟੇ ਸੁਪਨਿਆਂ ਤੇ ਰਿਸ਼ਤਿਆਂ ਨੂੰ ਸਮੇਟਦੀ ਮੈਂ ਜਿਵੇਂ-ਜਿਵੇਂ ਇਸ ਨਰਕ ਦੀ ਭੱਠੀ ਵਿੱਚ ਝੋਕਦੀ ਜਾ ਰਹੀ ਸੀ, ਉਵੇਂ-ਉਵੇਂ ਮੇਰੀ ਜ਼ਿੰਦਗੀ ਦੀਆਂ ਉਲਝਣਾਂ ਵੀ ਨਾਲ-ਨਾਲ ਵਧਦੀਆਂ ਨਜ਼ਰ ਆ ਰਹੀਆਂ ਸਨ। ਮੈਂ ਤੇ ਮੇਰੇ ਸੁਪਨੇ ਤਾਂ ਜਿਵੇਂ ਇੱਕ ਕੋਨੇ ਵਿੱਚ ਹੀ ਦੱਬ ਕੇ ਰਹਿ ਗਏ ਹੋਣ। ਜਿਨ੍ਹਾਂ ਨੇ ਮੈਨੂੰ ਇਹ ਜੱਗ ਦਿਖਾਇਆ, ਅੱਜ ਉਹਨਾਂ ਦੀਆਂ ਕੀਤੀਆਂ ਗਲਤੀਆਂ ਜਾਂ ਕਹਿ ਸਕਦੇ ਹਾਂ ਕਿ ਕੁਝ ਪਲ ਦੀ ਆਕੜ ਨੇ ਮੈਨੂੰ ਇਸ ਤਰ੍ਹਾਂ ਦੀ ਅੱਗ ਵਿੱਚ ਸੁੱਟਿਆ ਜਿੱਥੋਂ ਮੈਂ ਚਾਹਾਂ ਵੀ ਤਾਂ ਵਾਪਸ ਨਹੀਂ ਜਾ ਸਕਦੀ। ਮੈਂ ਹਰ ਕੋਸ਼ਿਸ਼ ਕੀਤੀ ਜਿਸ ਨਾਲ ਮੈਂ ਆਪਣੇ ਰਿਸ਼ਤੇ ਤੇ ਆਪਣੇ ਸੁਪਨੇ ਬਚਾ ਸਕਦੀ ਸੀ, ਪਰ ਅਫਸੋਸ ਇਸ ਛੋਟੀਆਂ-ਛੋਟੀਆਂ ਗਲਤੀਆਂ ਨੇ ਸਜ਼ਾ ਦਾ ਦਾਇਰਾ ਬਹੁਤ ਹੀ ਵੱਡਾ ਕਰ ਦਿੱਤਾ ਸੀ। ਮੇਰੀ ਹਰ ਮੁਮਕਿਨ ਕੋਸ਼ਿਸ਼ ਨਾਕਾਮ ਰਹੀ। ਸੱਸ ਨੂੰ ਕਿਤੇ ਨਾ ਕਿਤੇ ਦੂਜੀ ਮਾਂ ਦਾ ਦਰਜਾ ਦਿੱਤਾ ਜਾਂਦਾ ਹੈ ਇਸ ਜਹਾਨ ਵਿੱਚ, ਪਰ ਮੇਰੀ ਪਤਾ ਕਿਸਮਤ ਖਰਾਬ ਜਾਂ ਪਿਛਲੇ ਜਨਮ ਦੇ ਪਾਪ ਕਿ ਸੱਸ ਨੇ ਤਾਂ ਮਾਂ ਕੀ ਬਣਨਾ ਸੀ, ਮੇਰੀ ਆਪਣੀ ਹੀ ਮਾਂ ਮੇਰੇ ਤੋਂ ਦੂਰ ਹੋ ਗਈ, ਕਿਉਂਕਿ ਉਸ ਨੂੰ ਮੇਰੇ ਤੋਂ ਇਹ ਨਾਰਾਜ਼ਗੀ ਸੀ ਕਿ ਮੈਂ ਉਹਨਾਂ ਦੇ ਖਿਲਾਫ ਜਾ ਕੇ ਉਸ ਇਨਸਾਨ ਨਾਲ ਰਹਿਣਾ ਚੁਣਿਆ ਸੀ ਜਿਸ ਨੂੰ ਕਦੇ ਉਹਨਾਂ ਨੇ ਮੇਰੇ ਲਈ ਚੁਣਿਆ ਸੀ ਤੇ ਮੇਰੀ ਜ਼ਿੰਦਗੀ ਦਾ ਹਿੱਸਾ ਖੁਦ ਬਣਾਇਆ ਸੀ। ਮੈਂ ਇੱਕ ਰਾਹ ਚੁਣ ਲਿਆ ਸੀ ਜਿਸ ਤੇ ਚੱਲ ਕੇ ਮੈਨੂੰ ਲੱਗ ਰਿਹਾ ਸੀ ਕਿ ਮੈਂ ਆਪਣੇ ਪੁਰਾਣੇ ਰਿਸ਼ਤੇ ਛੱਡ ਕੇ ਅੱਗੇ ਵਧ ਰਹੀ ਹਾਂ, ਸ਼ਾਇਦ ਅੱਗੇ ਵਾਲੇ ਰਿਸ਼ਤੇ ਮੇਰੀ ਜ਼ਿੰਦਗੀ ਵਿੱਚ ਖੁਸ਼ੀ ਦੀ ਕੋਈ ਝਲਕ ਜ਼ਰੂਰ ਦੇ ਸਕਦੇ ਨੇ। ਪਰ ਮੈਂ ਗਲਤ ਸੋਚ ਰਹੀ ਸੀ। ਮੈਂ ਆਪਣੇ ਰਿਸ਼ਤੇ ਤਾਂ ਛੱਡੇ ਹੀ ਸੀ, ਸਗੋਂ ਆਪਣੇ ਅਗਲੇ ਰਿਸ਼ਤਿਆਂ ਤੋਂ ਵੀ ਨਕਾਰੀ ਗਈ ਹਾਂ। ਕਹਿਣ ਨੂੰ ਚਾਹੇ ਅੱਜ ਮੈਂ ਇੱਕ ਘਰ ਅੰਦਰ ਇੱਕ ਪਰਿਵਾਰ ਨਾਲ ਰਹਿ ਰਹੀ ਹਾਂ, ਪਰ ਅਸਲ ਵਿੱਚ ਮੈਂ ਇਕੱਲੀ ਹਾਂ। ਮੇਰੀ ਹਰ ਖੁਸ਼ੀ ਅੱਜ ਇੱਕ ਵਿਖਾਵਾ ਹੋ ਗਿਆ ਹੈ, ਕਿਉਂਕਿ ਅਗਰ ਤੁਸੀਂ ਇਸ ਦੁਨੀਆ ਤੇ ਬਿਨਾਂ ਕਿਸੇ ਦੇ ਪ੍ਰਸ਼ਨਾਂ ਤੋਂ ਰਹਿਣਾ ਹੈ ਤਾਂ ਤੁਹਾਨੂੰ ਤੁਹਾਡੇ ਚਿਹਰੇ ਤੇ ਮੁਸਕਰਾਹਟ ਨੂੰ ਰੱਖਣਾ ਜ਼ਰੂਰੀ ਹੈ। ਮੈਂ ਹਰ ਉਹ ਚੀਜ਼ ਝੱਲੀ ਹੈ ਜਿਸ ਨੂੰ ਸ਼ਾਇਦ ਮੇਰੇ ਲਈ ਲਿਖ ਪਾਉਣਾ ਬਹੁਤ ਮੁਸ਼ਕਲ ਹੈ। ਮੈਂ ਜ਼ਿੰਦਗੀ ਦਾ ਹਰ ਉਹ ਪਹਿਲੂ ਦੇਖ ਚੁੱਕੀ ਹਾਂ ਜਿੱਥੇ ਮੈਂ ਆਪਣੇ ਰਿਸ਼ਤੇ ਮਤਲਬੀ ਹੁੰਦੇ ਦੇਖੇ ਨੇ, ਜੋ ਕਦੇ ਮੇਰੇ ਬਹੁਤ ਕਰੀਬ ਸੀ। ਮੇਰਾ ਹਰ ਦਿਨ ਇੱਕ ਡਰ ਦੇ ਦਾਇਰੇ ਵਿੱਚ ਰਹਿ ਕੇ ਗੁਜ਼ਰਦਾ ਹੈ ਕਿ ਦਿਨ ਖਤਮ ਹੋਣ ਤੋਂ ਪਹਿਲਾਂ ਪਤਾ ਨਹੀਂ ਘਰ ਵਿੱਚ ਕੀ ਹੋ ਜਾਏ। ਇੱਕ ਹੱਸਣ ਖੇਡਣ ਵਾਲੀ ਕੁੜੀ ਜਿਸਨੇ ਕਦੇ ਆਪਣੀ ਜ਼ਿੰਦਗੀ ਵਿੱਚ ਕਿਸੇ ਦੁੱਖ ਨੂੰ ਇੰਨਾ ਸੀਰੀਅਸ ਨਹੀਂ ਲਿਆ, ਜਿਸ ਵਿੱਚ ਹਰ ਮੁਸ਼ਕਲ ਨੂੰ ਹੱਸਦੇ-ਹੱਸਦੇ ਖਤਮ ਕਰਨ ਦਾ ਹੁਨਰ ਸੀ, ਅੱਜ ਉਹ ਆਪਣੇ ਆਪ ਵਿੱਚ ਹੀ ਖੋ ਚੁੱਕੀ ਸੀ।
ਅੱਜ ਹਰ ਇੱਕ ਦਾ ਗੁੱਸਾ ਝੱਲ ਕੇ ਵੀ ਉਹ ਚੁੱਪ ਕਰਕੇ ਸਹਿਣਾ ਸਿੱਖ ਗਈ ਸੀ। ਹਮਸਫਰ ਦੀ ਗੱਲ ਕਰਾਂ ਤਾਂ ਉਹ ਇਨਸਾਨ ਜਿਸ ਨੇ ਕਦੇ ਇਹ ਸੋਚਿਆ ਨਹੀਂ ਕਿ ਇੱਕ ਇਨਸਾਨ ਜੋ ਇਸ ਲਈ ਹਰ ਰਿਸ਼ਤਾ ਛੱਡ ਕੇ ਉਹਦੇ ਨਾਲ ਹਰ ਕਦਮ ਨਾਲ ਖੜ੍ਹੀ ਹੈ, ਉਸ ਦੇ ਦਿਲ ਤੇ ਕੀ ਬੀਤਦੀ ਹੋਵੇਗੀ। ਜਦੋਂ ਉਹਦਾ ਹਮਸਫਰ ਇਸ ਲਈ ਉਸਨੇ ਆਪਣੀ ਖੁਸ਼ੀ ਲਈ ਹਰ ਰਿਸ਼ਤਾ ਦਾਅ ਤੇ ਲਾ ਦਿੱਤਾ। ਜਦੋਂ ਉਸਨੂੰ ਆਪਣਿਆਂ ਦਾ ਝੂਠਾ ਮੋਹ ਲੈਣ ਲਈ ਜਲੀਲ ਕੀਤਾ ਜਾਂਦਾ ਹੈ। ਕਹਿੰਦੇ ਨੇ ਕਿ ਧੀਆਂ ਤਾਂ ਜਨਮ ਤੋਂ ਲੈ ਕੇ ਮੌਤ ਤੱਕ ਦੋ ਘਰਾਂ ਦੀਆਂ ਮਾਲਕਣਾਂ ਹੁੰਦੀਆਂ ਨੇ, ਪਰ ਅਸਲ ਵਿੱਚ ਸੱਚ ਤਾਂ ਇਹ ਹੈ ਕਿ ਧੀਆਂ ਜਿੱਥੇ ਜਨਮ ਲੈਂਦੀਆਂ ਉੱਥੋਂ ਵੀ ਪਰਾਈਆਂ ਤੇ ਜਿੱਥੇ ਵਿਆਹ ਕੇ ਜਾਂਦੀਆਂ ਉੱਥੇ ਵੀ ਬੇਗਾਨੀਆਂ ਹੀ ਹੁੰਦੀਆਂ ਨੇ। ਅੱਜ ਮੇਰੀ ਅੱਜ ਮੇਰੇ ਪਿਤਾ ਜਿਸ ਦਾ ਮੈਂ ਮਾਣ ਸੀ, ਕਦੇ ਗੱਲ ਕੀਤੇ ਪੂਰੇ ਦੋ ਸਾਲ ਹੋ ਚੁੱਕੇ ਨੇ, ਗੱਲ ਕੀਤੇ ਨੇ ਪੂਰੇ ਦੋ ਸਾਲ ਹੋ ਚੁੱਕੇ ਨੇ। ਮੇਰੀ ਮਾਂ ਜੋ ਮੇਰੇ ਲਈ ਕੁਝ ਵੀ ਕਰਦੀ ਸੀ, ਜਿਸ ਨੂੰ ਮੇਰੇ ਬੋਲਣ ਰੋਣ ਤੋਂ ਪਹਿਲਾਂ ਮੇਰੇ ਦੁੱਖ ਦਾ ਪਤਾ ਲੱਗ ਜਾਂਦਾ ਸੀ, ਅੱਜ ਉਸ ਨੂੰ ਆਪਣੀ ਧੀ ਕਿਸ ਦੁੱਖ ਵਿੱਚ ਦਿਨ ਕੱਢ ਰਹੀ ਹੈ ਪਤਾ ਨਹੀਂ ਲੱਗ ਰਿਹਾ। ਹਰ ਦੁੱਖ ਹੱਸ ਕੇ ਸਹਿਣ ਦੀ ਆਦਤ ਨੇ ਮੈਨੂੰ ਇੰਨਾ ਕੁ ਮਜ਼ਬੂਤ ਬਣਾ ਦਿੱਤਾ ਹੈ ਕਿ ਮੈਂ ਕਿਸ ਨੂੰ ਕਦੇ ਆਪਣੇ ਦੁੱਖ ਦੇ ਰੂਬਰੂ ਹੋਣ ਨਹੀਂ ਦਿੱਤਾ। ਕਿਰਨ ਗਰੇਵਾਲ ਦੀ ਇਹ ਰਚਨਾ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਸੁਣਨਾ, ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।